ਮਿੱਤਰੋ, ਕੀ ਹਾਲ ਚਾਲ ਨੇ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ ਉਸ ਪਰਮਾਤਮਾ ਦੀ, ਵਾਹਿਗੁਰੂ ਦੀ ਕਿਰਪਾ ਦੇ ਨਾਲ। ਇਸ ਵਾਲੀ ਵੀਡੀਓ ਦੇ ਵਿੱਚ ਮੇਰੇ ਵੀਰੋ ਅੱਜ ਟੌਪ ਦੇ ਟੂਰਨਾਮੈਂਟ, ਕੱਪ ਬਹੁਤ ਜ਼ਿਆਦਾ, ਤਾਂ ਕਰਕੇ ਕਾਫੀ ਜੋ ਹੈ ਥੋੜਾ ਜਿਹਾ ਜਲਦੀ ਦੱਸਣ ਦੀ ਵੀ ਕੋਸ਼ਿਸ਼ ਕਰਾਂਗੇ। ਇੱਕ ਵਾਰੀ ਕਹਿ ਰਹੇ ਹਾਂ ਵੀ ਸਾਰੇ ਭਰਾ ਸਬਸਕ੍ਰਾਈਬ ਜਿਨ੍ਹਾਂ ਨੇ ਨਹੀਂ ਕੀਤਾ ਯਾਰ, ਨੀਚੇ ਲਾਲ ਕਲਰ ਜਿਹਾ ਬਟਨ ਹੁੰਦਾ, ਉਹਨੂੰ ਨੱਪਣਾ ਹੁੰਦਾ ਸਿਰਫ, ਫ੍ਰੀ ਬਿਲਕੁਲ ਹੁੰਦਾ, ਤੇ ਉਹਨੂੰ ਜ਼ਰੂਰ ਨੱਪ ਕੇ ਜਾਇਓ। ਸਾਰੇ ਭਰਾ ਲਾਈਕ ਜ਼ਰੂਰ ਕਰਿਓ ਵੀਡੀਓ ਨੂੰ। ਹੁਣ ਆਪਾਂ ਟੂਰਨਾਮੈਂਟ ਛੇਤੀ ਛੇਤੀ ਦੱਸ ਦਿੰਨੇ ਆ, ਖਿਡਾਰੀ ਵੀ ਕੁਝ ਕੁ ਕਲੀਅਰ ਕਰਾਂਗੇ। ਕੱਪ ਜ਼ਿਆਦਾ ਨਾ ਜ਼ਿਆਦਾ ਹੋਣ ਦੇ ਕਾਰਨ ਪਹਿਲਾਂ ਤਾਂ ਇੱਕ ਦਿਨ ਵੀਡੀਓ ਪਹਿਲਾਂ ਬਣ ਰਹੀ ਆ ਤੇ ਜ਼ਿਆਦਾ ਕੱਪ ਆ, ਖਿਡਾਰੀ ਕੋਈ ਪਤਾ ਨਹੀਂ ਕਦੋਂ ਜੋ ਹੈ ਕਿਹੜੀ ਟੀਮ ਕਿੱਧਰ ਪਹੁੰਚ ਜੇ ਹਨਾ, ਖਿਡਾਰੀ ਕਿੱਧਰ ਚਲੇ ਜਾਣ। ਬਾਕੀ ਫਿਰ ਵੀ ਤੁਹਾਨੂੰ ਜਾਣਕਾਰੀ ਜ਼ਰੂਰ ਦੇਵਾਂਗੇ। ਤੇ ਬਾਕੀ ਮੇਰੇ ਵੀਰੋ ਪਹਿਲਾ ਟੂਰਨਾਮੈਂਟ ਅੱਜ ਧੱਲੇਕੇ ਦੇ ਵਿੱਚ ਦੇਖਣ ਨੂੰ ਮਿਲਣਾ, ਮੋਗੇ ਇਲਾਕੇ ਦੇ ਵਿੱਚ ਓਪਨ ਦਾ ਟੌਪ ਦਾ ਟੂਰਨਾਮੈਂਟ ਆ। ਇਸ ਕਬੱਡੀ ਕੱਪ ਤੇ ਵੀ ਅੱਜ ਸਿਰੇ ਦੀਆਂ ਟੀਮਾਂ ਕਮੇਟੀ ਦੀਆਂ ਬਣਾਈਆਂ ਹੋਈਆਂ, ਉਹਨਾਂ ਨੇ ਵੀ ਇਦਾਂ ਹੀ ਕਿਹਾ ਵੀ ਟਾਈਮ ਤੇ ਹੀ, ਕਿਉਂਕਿ ਖਿਡਾਰੀਆਂ ਦਾ ਕੋਈ ਪਤਾ ਨਹੀਂ, ਅੱਜ ਬਹੁਤ ਜ਼ਿਆਦਾ ਟੂਰਨਾਮੈਂਟ ਹੈ, ਜਿੱਧਰ ਜੋ ਹੈ ਉਹਨਾਂ ਨੂੰ ਜਾਣੀ ਕਿ ਦੂਜੀਆਂ ਤਕੜੀਆਂ ਟੀਮਾਂ ਘੱਟ ਦੇਖਣ ਨੂੰ ਮਿਲਣਗੀਆਂ, ਉਧਰ ਨੂੰ ਖਿਡਾਰੀ ਕੋਸ਼ਿਸ਼ ਕਰਨਗੇ ਵੀ ਉਧਰ ਜਾਗੇ ਬਈ ਮੈਚ ਜਿੱਤਣਗੇ ਉਧਰ, ਕਿਉਂਕਿ ਬਾਕੀ ਜੋ ਹੈ ਇੱਥੇ ਵੀ ਵਧੀਆ ਖਿਡਾਰੀ ਉਹਨਾਂ ਦੇ ਸੱਦੇ ਹੋਏ ਆ, ਟੌਪ ਦੇ ਮਾਲੀ ਇੱਥੇ ਪਹੁੰਚ ਰਹੇ ਆ। ਸ਼ਰਨਾ ਡੱਗੋ ਵਾਲਾ ਵਧੀਆ ਟੀਮਾਂ ਇੱਥੇ ਬਣ ਕੇ ਪਹੁੰਚ ਰਹੀਆਂ। ਧੱਲੇਕੇ ਦੇ ਵਿੱਚ ਵੀ ਅੱਜ ਸਿਰਾ, ਜਟਾਣੇ ਦੇ ਵਿੱਚ ਅਗਲਾ ਟੂਰਨਾਮੈਂਟ ਆ ਟੌਪ ਦਾ ਕਬੱਡੀ ਕੱਪ, ਇਹ ਅੱਜ ਕਰਵਾਇਆ ਜਾਣਾ। 1,25,000, ਦੂਜਾ 1 ਲੱਖ ਤੇ ਬੈਸਟ ਰੇਡਰ ਤੇ ਜਾਫੀ ਨੂੰ 1-1 ਲੱਖ ਨਾਲ ਸਨਮਾਨ ਕੀਤਾ ਜਾਣਾ। ਆਲਮਗੀਰੀਆ ਜਸ਼ਨ ਇੱਥੇ ਵੱਡੀ ਟੀਮ ਇਹ ਪਹੁੰਚ ਰਹੀ ਆ। ਬਰਸਾਲਪੁਰੀਏ ਵੀ ਮੇਰੇ ਵੀਰੋ ਇੱਥੇ ਟੌਪ ਦੀ ਟੀਮ ਲੈ ਕੇ ਪਹੁੰਚ ਰਹੇ ਆ, ਭੇਲੂ ਬਰਸਾਲਪੁਰ ਅਰਸ਼ ਹੋਣੀ ਇੱਥੇ ਵਧੀਆ ਟੀਮਾਂ ਬਣ ਕੇ ਪਹੁੰਚ ਰਹੀਆਂ। ਜਾਣੀ ਕਿ ਇਸ ਤੋਂ ਅੱਗੇ ਮੇਰੇ ਵੀਰੋ ਮਹੇੜੂ ਦੇ ਵਿੱਚ ਅੱਜ ਟੌਪ ਦਾ ਕਬੱਡੀ ਕੱਪ, ਇਸ ਕਬੱਡੀ ਕੱਪ ਤੇ ਵੀ ਮਹੇੜੂ ਦੇ ਮੇਲੇ ਤੇ ਵੀ ਅੱਜ ਬੱਗਿਆਂ ਵਾਲਾ ਦੁੱਲਾ ਤੁਹਾਨੂੰ ਕਰਾਮਾਤਾਂ ਕਰਦਾ ਦੇਖਣ ਨੂੰ ਮਿਲੂਗਾ। ਨਕੋਦਰ ਇਲਾਕੇ ਦੇ ਵਿੱਚ ਸਿਰੇ ਦਾ ਕਬੱਡੀ ਕੱਪ, ਟੌਪ ਦੀਆਂ ਕਲੱਬਾਂ ਇਸ ਟੂਰਨਾਮੈਂਟ ਤੇ ਅੱਜ ਤੁਹਾਨੂੰ ਦੇਖਣ ਨੂੰ ਮਿਲਣਗੀਆਂ। kaile kalan ਦੇ ਵਿੱਚ ਅੱਜ ਸਿਰੇ ਦਾ ਕਬੱਡੀ ਕੱਪ ਆ ਮੇਰੇ ਵੀਰੋ। ਇਸ ਟੂਰਨਾਮੈਂਟ ਤੇ ਅੱਜ ਤੁਹਾਨੂੰ ਚਾਰ ਇੰਟਰਨੈਸ਼ਨਲ ਕਲੱਬਾਂ, ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰ ਅਤੇ ਇੱਥੇ ਮੇਰੇ ਵੀਰੋ ਇੱਕ ਵੱਡੇ ਮੱਲ ਦਾ ਅਰਜਨ ਟਰੈਕਟਰ ਨਾਲ ਵੀ ਵੱਡਾ ਸਨਮਾਨ ਤੇ ਨਿਊ ਹਾਲੈਂਡ ਟਰੈਕਟਰ ਬਿੱਲੇ ਜੌਲ ਨੂੰ ਦਿੱਤਾ ਜਾਣਾ। ਤੇ ਬਾਕੀ ਇੱਥੇ ਵੀ ਮੁਬਾਰਕਾਂ ਪਹਿਲਾਂ ਬਿੱਲੇ ਜੌਲ ਨੂੰ ਵੀ, ਬੈਸਟ ਰੇਡਰ ਤੇ ਜਾਫੀ ਨੂੰ ਫੋਰ ਟਰੈਕਟਰ ਆ। ਇੱਥੇ ਅੱਜ ਦੇਖਣ ਵਾਲੀ ਗੱਲ ਹੋਊ ਵੀ ਕਿੱਧਰ ਜਾਂਦੇ ਅੱਜ ਫੋਰਡ ਕਿਹੜਾ ਜਿੱਤਦਾ ਮੇਰੇ ਵੀਰੋ। ਮਾਝੇ ਦੇ ਟੌਪ ਦੇ ਖਿਡਾਰੀ ਅਮਰਤ ਔਲਖ, ਅੰਬਾ ਸੁਰ ਸਿੰਘ ਵਾਲਾ, ਦੀਪ ਦਬੁਰਜੀ ਵਾਲਾ ਕਹੀਏ ਆਪਾਂ, ਟੌਪ ਦੇ ਪਲੇਅਰ ਇੱਥੇ ਰਾਜਾ ਪੱਧਰੀ ਹੁਣੀ ਵੱਡੇ ਖਿਡਾਰੀ ਤੁਹਾਨੂੰ ਦੇਖਣ ਨੂੰ ਮਿਲਣੇ ਆ। ਸਿਰੇ ਦੇ ਖਿਡਾਰੀ ਸ਼ਾਜੀ ਹੁਣੇ ਵੀ ਇਸ ਕੱਪ ਤੇ ਦੇਖਣ ਨੂੰ ਮਿਲ ਸਕਦੇ ਆ। ਹੋਰ ਕਾਫੀ ਕੱਪ ਆ, ਉਧਰ ਵੀ ਖੇਡ ਸਕਦੇ ਆ। ਬਾਕੀ ਤੁਹਾਨੂੰ ਇਹ ਵੱਡੀ ਅਪਡੇਟ ਦੇਣੀ ਸੀਗੀ। ਨਵੀਂ ਵੀਡੀਓ ਵਿੱਚ ਮਿਲਦੇ ਆ ਨਵੀਂ ਕਬੱਡੀ ਦੀ ਅਪਡੇਟ ਲੈ ਕੇ। ਅੱਜ ਦੇਖਦੇ ਆ ਕਿੱਧਰ ਜਾਂਦੇ ਆ ਟਰੈਕਟਰ, ਕਿਹੜਾ ਜਿੱਤਦਾ ਮੇਰੇ ਵੀਰੋ। ਨਵੀਂ ਵੀਡੀਓ ਵਿੱਚ ਮਿਲਾਂਗੇ, ਸਬਸਕ੍ਰਾਈਬ ਜ਼ਰੂਰ ਕਰਿਓ। ਧੰਨਵਾਦ।